ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਭਗਤ ਜਨਾ ਕੋ ਆਪ ਤੁਠਾ ਮੇਰਾ ਪਿਆਰਾ, ਆਪੇ ਲਇਨ ਜਨ ਲਾਏ। ਪਾਤਸਾਹੀ ਭਗਤ ਜਨਾ ਕੋ ਦਿੱਤੀਆਂ।
ਹਾਂ, ਪਾਤਸਾਹੀ ਪਦ ਤੇ ਯਮਕ ਲਾ ਦੇਣੀ ਹੈ। ਪਾਤਸਾਹੀ ਭਗਤ ਜਨਾ ਕੋ ਦਿੱਤੀਆਂ।
ਸਿਰ ਛੱਤ ਸੱਚਾ ਹਰ ਬਣਾਏ।
ਹਾਂਜੀ, ਸਿਰ ਛੱਤ ਸੱਚਾ ਹਰ ਬਣਾਏ। ਛੱਤ ਪਦ ਜਿਹੜਾ ਨਾ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ, ਦਰਮਿਆਨਾ ਜਿਹਾ ਬੋਲਣਾ।
ਸਦਾ ਸੁਖੀਏ ਨਿਰਮਲੇ ਸਤਿਗੁਰ ਕੀ ਕਾਰ ਕਮਾਏ। ਰਾਜੇ ਓਇ ਨਾ ਆਖੀਐ ਭੇੜ ਮਰਹਿ ਫਿਰ ਜੋਨੀ ਪਾਹਿ।
ਜੋਨੀ ਨਹੀਂ ਕਹਿਣਾ, ਜੂਨੀ ਦਲੈਂਕੜ ਹਨ। ਰਾਜੇ ਉਹ ਨਾ ਆਖੀ ਹੈ, ਇੱਥੇ ਵਿਸਰਾਮ। ਭੇੜ ਮਰਹਿ ਫਿਰ ਜੂਨੀ ਪਾਹਿ।
ਨਾਨਕ ਵਿਣ ਨਾਵੈ ਨੱਕੀ ਵੱਡੀ ਫਿਰਹਿ, ਸੋਭਾ ਮੂਲ ਨਾ ਪਾਹਿ।
ਨਾਨਕ ਇੱਥੇ ਯਮਕ ਲਾ ਦੇਣੀ ਹੈ। ਵਿਣ ਨਾਵੈ ਇੱਥੇ ਠਮਕ, ਨੱਕੀ ਵੱਡੀ ਫਿਰਹਿ, ਦੋਵੇਂ ਬਿੰਦੀਆਂ ਲਾ ਕੇ ਉਚਾਰਨ ਕਰਨਾ ਹੈ। ਸੋਭਾ ਮੂਲ ਨਾ ਪਾਹਿ।
ਮਹੱਲਾ ਤੀਜਾ। ਸੁਣ ਸਿੱਖਿਆ ਸਾਧ ਨਾ ਆਇਓ।
ਹਾਂਜੀ, ਸਿੱਖਿਆ ਕਦ ਕਸ ਕੇ ਬੋਲਣਾ।
ਜਿਚਰ ਗੁਰਮੁਖ ਸ਼ਬਦ ਨਾ ਲਾਗੈ, ਸਤਿਗੁਰ ਸੇਵਿਐ ਨਾਮ ਮਨ ਵਸੈ, ਵਿੱਚੋ ਭ੍ਰਮ ਭਉ ਜਾਏ।
ਨਹੀਂ, ਵਿੱਚੋ ਭਰਮ ਭਉ ਭਾਗੈ।
ਜਿਹਾ ਸਤਿਗੁਰ ਨੂੰ ਜਾਣੈ ਤੇਹੋ ਹੋਵੈ, ਤਾ ਸਚ ਨਾਮ ਲਿਵ ਲਾਗੈ। ਨਾਨਕ ਨਾਮ ਮਿਲੈ ਵਡਿਆਈ, ਹਰ ਦਰ ਸੋਹਣ ਆਗੈ। ਪੌੜੀ। ਗੁਰ ਸਿੱਖਾਂ ਮਨ ਹਰ ਪ੍ਰੀਤ ਹੈ।
ਮਨ ਨਹੀਂ ਕਹਿਣਾ, ਮਨ ਤੇ ਮਨ ਦੇ ਅਰਥਾਂ ਵਿੱਚ ਅੰਤਰ ਹੈ।
ਮਨ।
ਇੱਕ ਹੈ ਮੇਰਾ ਮਨ ਨਹੀਂ ਲੱਗਦਾ, ਇੱਕ ਮੇਰੀ ਗੱਲ ਮੰਨ। ਕਿਉਂ ਇਹਦੇ ਅਰਥਾਂ 'ਚ ਫਰਕ ਹੈ। ਇੱਥੇ ਮਨ ਬੋਲਣਾ ਹੈ। ਗੁਰਸਿੱਖਾਂ ਮਨ ਹਰ ਪ੍ਰੀਤ ਹੈ।
ਗੁਰ ਸਿੱਖਾਂ ਮਨ ਹਰ ਪ੍ਰੀਤ ਹੈ। ਗੁਰ ਪੂਜਣ ਆਵਹਿ ਹਰ ਨਾਮ ਵਣੰਜਹਿ ਰੰਗ ਸਿਓ, ਹਰ ਲਾਹਾ ਹਰ ਨਾਮ ਲੈ ਜਾਵਹਿ।
ਲਾਹਾ ਹਰ ਨਾਮ ਲੈ ਜਾਵਹਿ।
ਗੁਰ ਸਿੱਖਾ ਕੇ ਮੁਖ ਉਜਲੇ ਹਰ ਦਰਗਹਿ ਭਾਵਹਿ। ਗੁਰ ਸਤਿਗੁਰ ਬੋਹਲ ਹਰ ਨਾਮ ਕਾ, ਵਡਭਾਗੀ ਸਿੱਖ ਗੁਣ ਸਾਂਝ ਕਰਾਵਹਿ।
ਇਸੇ ਤਰ੍ਹਾਂ ਪਾਠ ਉਚਾਰਨ ਕਰਨਾ ਹੈ। ਗੁਰ ਸਤਗੁਰ ਇੱਥੇ ਠਮਕ ਹੈ। ਬੋਹਲ ਹਰ ਨਾਮ ਕਾ ਇੱਥੇ ਵਿਸਰਾਮ ਹੈ। ਵਡ ਭਾਗੀ ਸਿੱਖ ਗੁਣ ਸਾਂਝ ਕਰਾਵਹਿ।
ਤਿਨਾ ਗੁਰ ਸਿੱਖਾਂ ਕੋ ਹਉ ਵਾਰਿਆ, ਜੋ ਬਹਿਦਿਆ ਉੱਠਦਿਆ ਹਰ ਨਾਮ ਧਿਆਵੈ।
ਸ਼ਲੋਕ ਮਹੱਲਾ ਤੀਜਾ। ਨਾਨਕ ਨਾਮ ਨਿਧਾਨ ਹੈ, ਗੁਰਮੁਖ ਪਾਇਆ ਜਾਏ। ਮਨਮੁਖ ਘਰ ਹੁਦੀ ਵਥ ਨਾ ਜਾਣਨੀ, ਅੰਧੇ ਭੌਕ ਮੋਏ ਬਿਲ ਲਾਏ। ਅੰਧੇ ਪਦ ਤੇ ਯਮਕ ਲਾ ਦੇਣੀ ਹੈ। ਭੌਕ ਮੋਏ ਇਹ ਸੰਬੰਧਕ ਪਾਠ ਹੈ, ਬਿਲ ਲਾਏ। ਮਹੱਲਾ ਤੀਜਾ। ਕੰਚਨ ਕਾਇਆ ਨਿਰਮਲੀ, ਜੋ ਸਚ ਨਾਮ ਸਚ ਲਾਗੀ। ਨਿਰਮਲ ਜੋਤ ਨਿਰੰਜਨ ਪਾਇਆ, ਨਿਰਮਲ ਜੋਤ ਨਿਰੰਜਨ ਪਾਇਆ। ਗੁਰਮੁਖ ਭ੍ਰਮ ਭਉ ਭਾਗੀ। ਨਾਨਕ ਗੁਰਮੁਖ ਸਦਾ ਸੁਖ ਪਾਵਹਿ, ਆਨ ਦਿਨ ਹਰ ਬੈਰਾਗੀ। ਪੌੜੀ। ਸੇ ਗੁਰਸਿੱਖ ਧੰਨ ਧੰਨ ਹੈ, ਜਿਨੀ ਗੁਰ ਉਪਦੇਸ਼ ਸੁਣਿਆ ਹਰ ਕੰਨੀ। ਗੁਰ ਸਤਿਗੁਰ ਨਾਮ ਦ੍ਰਿੜਾਇਆ, ਤਿਨ ਹਉਮੈ ਦੁਵਿਧਾ ਭੰਨੀ। ਤਿਨ ਹਉਮੈ ਦੁਵਿਧਾ ਭੰਨੀ। ਬਿਨ ਹਰ ਨਾਵੈ ਕੋ ਮਿੱਤਰ ਨਾਹੀ, ਵਿਚਾਰ ਡਿਠਾ ਹਰ ਜੰਨੀ। ਜਿਨਾ ਗੁਰ ਸਿੱਖਾ ਕਉ ਹਰ ਸੰਤੁਸ਼ਟ ਹੈ, ਤਿਨੀ ਸਤਿਗੁਰ ਕੀ ਗੱਲ ਮੰਨੀ। ਇਸੇ ਤਰ੍ਹਾਂ ਪਾਠ ਉਚਾਰਨ ਕਰਨਾ ਹੈ, ਜਿਨਾ ਗੁਰ ਸਿੱਖਾ ਕਉ, ਇੱਥੇ ਠਮਕ, ਹਰ ਸੰਤੁਸ਼ਟ ਹੈ। ਸੰਤ ਸੱਟ ਪਾਠ ਨਹੀਂ ਕਰਨਾ, ਕਈ ਅਣਜਾਣ ਪਾਠੀ ਸੰਤ ਸੱਟ ਹੀ ਕਹਿ ਜਾਂਦੇ ਨੇ। ਸੱਸੇ ਦੇ ਵਿੱਚੋਂ ਡੈਸ਼ ਦੇਣੀ ਹੈ, ਸੰਤੁਸ਼ਟ ਬੋਲਣਾ ਹੈ। ਤਿਨੀ ਸਤਿਗੁਰ ਕੀ ਗੱਲ ਮੰਨੀ, ਗੱਲ ਕਸ ਕੇ ਬੋਲਣਾ ਹੈ। ਜੋ ਗੁਰਮੁਖ ਨਾਮ ਧਿਆਏ ਦੇ, ਤਿਨੀ ਚੜੀ ਚਵੱਗਣ ਵੰਨੀ। ਚੜੀ ਪਦ ਵੀ ਭਾਰਾ, ਚਵੱਗਣ ਕਸ ਕੇ ਬੋਲਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।